ਸਰ, ਬੁਢਲਾਡੇ ਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਹੋ ਰਹੀ ਸੀ, ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੀ ਮਾਮਲਾ ਸੀ ਸਰ ਸਾਰਾ?
ਇਹ ਇੱਕ 23 ਤਰੀਕ ਨੂੰ ਬੁਢਲਾਡਾ ਸਿਟੀ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਪਿਸਟਲ ਦੀ ਆਪਣੀ ਨੋਕ ਦੇ ਉੱਤੇ, ਹਥਿਆਰ ਦੀ ਨੋਕ ਦੇ ਉੱਤੇ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਦੁਕਾਨਦਾਰ ਦੇ ਮੁਸਤੈਦੀ ਨਾਲ ਉਹਨੇ ਰੌਲਾ ਪਾਇਆ ਅਤੇ ਉਹਦੇ ਕਰਕੇ ਭੱਜਣ 'ਚ ਕਾਮਯਾਬ ਹੋ ਗਏ ਉਦੋਂ। ਬਟ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਵਾਂ ਨੂੰ ਔਰ ਨਾਲ ਹੀ ਜਿਨ੍ਹਾਂ ਨੇ ਇਹਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ, ਅਸੀਂ ਤਿੰਨੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਤੋਂ ਅਸੀਂ ਦੋ ਜਿਹੜੇ ਆ ਪਿਸਟਲ ਜਿਹੜੇ ਆ ਦੇਸੀ ਕੱਟੇ ਉਹ ਰਿਕਵਰ ਕੀਤੇ ਆ।
ਕੌਣ ਨੇ ਸਰ ਬੰਦੇ ਇਹ, ਕੀ ਇਹਨਾਂ ਦਾ
ਇਹਨਾਂ ਦਾ ਇੱਕ ਤੇ ਹੈਗਾ ਜੀ ਜਗਤਾਰ ਸਿੰਘ ਉਰਫ ਕਾਕਾ ਔਰ ਪਿੰਡ ਟਾਹਲੀਆਂ ਤੋਂ, ਦੂਜਾ ਹੈਗਾ ਦਲਜੀਤ ਸਿੰਘ ਉਰਫ ਦੱਲੀ। ਇਹਨਾਂ ਦੋਵਾਂ ਤੇ ਪਹਿਲਾਂ ਦੋ ਦੋ ਪਰਚੇ ਵੀ ਦਰਜ ਨੇ ਔਰ ਇੱਕ ਹੋਰ ਆ ਜਿਹੜਾ ਆਲਮਪੁਰ ਤੋਂ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ ਉਸ ਦਿਨ।
ਸਰ, ਇਹਨਾਂ ਮਕਸਦ ਕੀ ਸੀ ਇੱਥੇ ਆਉਣ ਦਾ? ਕੀ ਇਹਨਾਂ ਨੂੰ ਉਹਨਾਂ ਨਾਲ ਕੀ ਗੱਲਬਾਤ ਕੀਤੀ ਇਹਨਾਂ ਨੇ?
ਇਹ ਲੁੱਟ ਖੋਹ ਹੀ ਕਰਨ ਆਏ ਸੀਗੇ। ਉਹ ਪਹਿਲਾਂ ਇਹਨਾਂ ਤੇ ਲੁੱਟ ਖੋਹ ਦਾ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਬਟ ਸਟਿਲ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਰਹੇ ਹਾਂ ਡੂੰਘਾਈ ਦੇ ਨਾਲ ਟੈਕਨੀਕਲ, ਤੇ ਜੇ ਹੋਰ ਵੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਜ਼ਰੂਰ ਤੁਹਾਡੇ ਵੀ ਧਿਆਨ 'ਚ ਲਿਆ ਦਿਆਂਗੇ।
ਸਰ, ਜਿਹੜੇ ਬੰਦੇ ਨੇ ਹਥਿਆਰ ਪ੍ਰੋਵਾਈਡ ਕਰਵਾਏ ਨੇ, ਕੌਣ ਆ ਬੰਦਾ ਇਹ, ਕਿ ਇਹਦਾ ਕੀ ਬੈਕਗ੍ਰਾਉਂਡ ਹੈਗੀ ਹੈ ਜੀ ਪਹਿਲਾਂ ਵੀ ਕੋਈ?
ਇਹ 'ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਔਰ ਇਹਨੇ 15,000 ਰੁਪਈਏ ਦੇ ਵਿੱਚ ਇਹਨਾਂ ਨੂੰ ਦਿੱਤਾ ਸੀਗਾ ਔਰ ਪਿੱਛੋਂ ਵੀ ਇਹ ਇਸ ਤੋਂ ਕੁਛ ਸਸਤਾ ਲੈ ਕੇ ਆਇਆ। ਕਿੱਥੋਂ ਲੈ ਕੇ ਆਇਆ ਉਹ ਅਸੀਂ ਜਿਹੜੀ ਆ ਇਸ ਵੇਲੇ ਨਹੀਂ ਲੀਕ ਆਊਟ ਕਰ ਸਕਦੇ ਔਰ ਅਸੀਂ ਪੂਰਾ ਆਪਣਾ ਮੁਸਤੈਦੀ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੋਂ ਪਿੱਛੇ ਪਹੁੰਚੀਏ ਇਹਨਾਂ ਦੇ।
ਸਰ, ਇਹ ਦੇਸੀ ਆ ਕਿ ਕੋਈ ਕੰਪਨੀ ਦਾ ਕਿਸੇ ਦਾ?
ਦੇਸੀ ਕੱਟੇ ਨੇ ਜੀ।
ਕੋਈ ਇਹਨਾਂ ਨਾਲ ਕਾਰਤੂਸ ਵੀ ਸੀ ਜਾਂ ਇਹਨਾਂ ਦਾ ਖਾਲੀ ਸੀ ਉਸ ਟਾਈਮ ਉਹਦੇ ਵਿੱਚ?
ਰੌਂਦ ਹੈਗੇ ਸੀਗੇ ਜੀ, ਰੌਂਦ ਵੀ ਬਰਾਮਦ ਕੀਤੇ ਅਸੀਂ।
ਸਰ, ਤਿੰਨਾਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਜਾਂ ਇੱਕੋ ਜਗ੍ਹਾ ਮਿਲੇ ਨੇ?
ਤੁਸੀਂ ਜਦੋਂ ਗ੍ਰਿਫਤਾਰੀ ਹੁੰਦੀ ਆ ਉਹ ਤੁਹਾਨੂੰ ਪਤਾ ਅਲੱਗ-ਅਲੱਗ ਫੜਦੇ ਹਾਂ ਆਪਾਂ, ਉਹਨਾਂ ਤੋਂ ਬਾਅਦ ਹੀ ਜਿੱਥੋਂ ਇਹਨਾਂ ਲਿਆਂਦਾ ਉਹਦਾ ਪਤਾ ਲੱਗਾ, ਉਹਨੂੰ ਵੀ ਅਸੀਂ ਫੜ ਲਿਆ। ਹੁਣ ਅਸੀਂ ਇਹ ਤਿੰਨਾਂ ਦੀ ਸਾਡਾ ਡੂੰਘਾਈ ਨਾਲ ਚੱਲ ਰਹੀ ਹੈ ਕਿ ਕੀ ਕੀ ਇਹਨਾਂ ਦੇ ਮਨਸੂਬੇ ਸੀਗੇ ਔਰ ਅਗਾਂਹ ਇਹਨਾਂ ਨੇ ਕੋਈ ਹੋਰ ਵੀ ਕਿਤੇ ਵਾਰਦਾਤ ਨੂੰ ਦਿੱਤਾ ਹੋਵੇ ਜਿਹੜਾ ਸਾਡੇ ਧਿਆਨ 'ਚ ਨਾ ਹੋਵੇ। ਉਹ ਸਾਰੀ ਗੱਲ ਜੋ ਜੋ ਸਾਹਮਣੇ ਆਏਗੀ ਤੁਹਾਨੂੰ ਟਾਈਮਲੀ ਅਸੀਂ ਜਿਹੜਾ ਤੁਹਾਡੇ ਧਿਆਨ 'ਚ ਲਿਆ ਦਿਆਂਗੇ।
ਸਰ, ਲੋਕ ਡਰੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਡਰੇ ਹੋਏ ਲੋਕ ਨੇ?
ਤੁਸੀਂ ਇਹ ਜਿਸ ਤਰ੍ਹਾਂ ਦੁਕਾਨਦਾਰ ਨੇ ਵੇਖੋ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਜਿਹੜਾ ਹਥਿਆਰ ਚਲਾਉਣਾ ਵੀ ਤੁਹਾਨੂੰ ਪਤਾ ਹੈ ਕਿ ਇਹਦੀ ਪ੍ਰੈਕਟਿਸ ਔਰ ਜਿਹੜਾ ਕੋਈ ਸਹੀ ਕੰਮ ਵਾਸਤੇ ਜਿਹੜਾ ਕੋਈ ਚਲਾਉਂਦਾ ਉਹਦਾ ਹੀ ਜੇਰਾ ਹੁੰਦਾ। ਅਤੇ ਉਸ ਦਿਨ ਜਿਹੜਾ ਇਹਨਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ, ਪਰ ਦੁਕਾਨਦਾਰ ਦੇ ਰੌਲਾ ਪਾਉਣ ਕਰਕੇ ਭੱਜਣ 'ਚ ਜ਼ਰੂਰ ਹੋ ਗਏ ਸਫਲ। ਔਰ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਣਾ ਇੱਕ ਤਾਂ ਸਤਰਕ ਰਹਿਣ, ਜਿਸ ਤਰ੍ਹਾਂ ਇੱਕ ਵੀਡੀਓ ਕੈਮਰੇ ਲਾਏ ਹੋਏ ਸੀ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, CCTV ਵੱਧ ਤੋਂ ਵੱਧ ਰੋਡਸ ਨੂੰ ਕਵਰ ਕਰਨ। ਇਹ ਤੁਹਾਡਾ ਆਪਣਾ ਹੀ ਨਹੀਂ, ਆਸੇ ਪਾਸੇ ਦਾ ਔਰ ਖੁਦ ਦਾ ਵੀ ਇਹਦੇ ਵਿੱਚ ਫਾਇਦਾ ਹੀ ਆ, ਪ੍ਰਸ਼ਾਸਨ ਦਾ ਨੂੰ ਵੀ ਇਸ ਚੀਜ਼ ਨਾਲ ਕਾਫੀ ਹੈਲਪ ਮਿਲਦੀ ਹੈ।
ਸਰ, ਜਦੋਂ ਇਹ ਭੱਜੇ ਸੀਗੇ, ਇਹਨਾਂ ਕੋਲ ਕੋਈ ਵਹੀਕਲ ਵੀ ਸੀਗਾ ਜਾਂ ਇੱਥੋਂ ਭੱਜ ਗਏ?
ਮੋਟਰਸਾਈਕਲ ਸੀਗਾ ਜੀ। ਮੋਟਰਸਾਈਕਲ ਜੀ, ਮੋਟਰਸਾਈਕਲ ਵੀ ਬਰਾਮਦ ਕਰ ਲਿਆ ਜੀ।
ਮੋਟਰਸਾਈਕਲ ਕੀਤਾ ਬਰਾਮਦ ਜਾਂ?